ਬਟਾਲਾ ਦੇ ਪਿੰਡ ਮੁਲੀਆਵਾਲ ਦੇ ਰਹਿਣ ਵਾਲੇ ਕੁਲਵੰਤ ਸਿੰਘ ਦੀ ਦੋ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਤਾਂ ਮ੍ਰਿਤਕ ਕੁਲਵੰਤ ਸਿੰਘ ਦੇ ਪਰਿਵਾਰਕ ਮੈਂਬਰ ਤੇ ਪਿੰਡ ਦੇ ਸਰਪੰਚ ਮੁਤਾਬਕ ਕੁਲਵੰਤ ਸਿੰਘ, ਉਸ ਦੀ ਪਤਨੀ ਤੇ ਬੇਟੀ ਜਿਹੜੇ ਨੇ ਘਰ ਦੇ ਵਿੱਚ ਸਨ। ਗਿਆਰਾਂ ਵਜੇ ਦੇ ਕਰੀਬ ਦੋ ਨੌਜਵਾਨ ਘਰ ਦੇ ਵਿੱਚ ਆਏ ਨੇ ਤੇ ਘਰ ਦੇ ਅੰਦਰ ਵੜਦਿਆਂ ਹੀ ਘਰ ਦੇ ਮਾਲਕ ਕੁਲਵੰਤ ਸਿੰਘ ਤੇ ਤਾਬੜਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ ਹੈ। ਪੰਜ ਗੋਲੀਆਂ ਚੱਲਦੀਆਂ ਨੇ, ਜਿਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦੋਸ਼ੀ ਫਰਾਰ ਹੋ ਜਾਂਦੇ ਨੇ। ਪਰਿਵਾਰਕ ਮੈਂਬਰ ਤੇ ਪਿੰਡ ਵਾਸੀ ਜ਼ਖਮੀ ਕੁਲਵੰਤ ਨੂੰ ਹਸਪਤਾਲ ਲਿਆਂਦੇ ਨੇ, ਜਿੱਥੇ ਉਸ ਦੀ ਜਾਨ ਚਲੀ ਗਈ। ਦਰਅਸਲ ਪਹਿਲਾਂ ਗੰਭੀਰ ਹਾਲਤ ਨੂੰ ਵੇਖਦਿਆਂ ਪਹਿਲਾਂ ਬਟਾਲਾ ਸਿਵਲ ਹਸਪਤਾਲ ਤੋਂ ਉਸ ਨੂੰ ਅੰਮ੍ਰਿਤਸਰ ਰੈਫਰ ਕੀਤਾ ਜਾਂਦਾ ਹੈ, ਜਿੱਥੇ ਉਸ ਦੀ ਜਾਨ ਚਲੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਕੁਲਵੰਤ ਸਿੰਘ ਖੁਦ ਤਾਂ ਈ ਰਿਕਸ਼ਾ ਚਲਾਉਂਦਾ, ਉਸ ਦੇ ਦੋ ਬੇਟੇ ਨੇ, ਇੱਕ ਬਟਾਲਾ ਤੋਂ ਬਾਹਰ ਹੈ ਤੇ ਇੱਕ ਕਿਸੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ। ਉਧਰ ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਸ਼ਿਵਦਿਆਲ ਸਿੰਘ, ਸਰਪੰਚ ਪਿੰਡ ਮੂਲਿਆਂਵਾਲ ਤੋਂ। ਅੱਜ ਸਾਡੇ ਪਿੰਡ ਕੋਈ ਦਸ ਸਾਢੇ ਦਸ ਵਜੇ ਦੇ ਕਰੀਬ ਘਟਨਾ ਹੋਈ ਆ, ਜਿਹਦੇ ਵਿੱਚ ਅਣਜਾਣ ਬੰਦੇ ਦੋ ਆਏ ਮੋਟਰਸਾਈਕਲ ਤੇ ਤੇ ਉਹ ਇੱਕ ਘਰ 'ਚ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ ਗਾਂਹ ਚਲੇ ਗਏ ਨੇ।
ਕਿਹਨੂੰ ਮਾਰ ਗਏ?
ਕੁਲਵੰਤ ਸਿੰਘ ਪੁੱਤਰ ਲਾਲ ਸਿੰਘ ਨੂੰ।
ਕਿੰਨੀ ਏਜ ਹੈ?
ਉਹਨਾਂ ਦੀ ਏਜ ਕੋਈ ਪੰਤਾਲੀ ਪੰਜਾਹ ਦੇ ਕਰੀਬ ਹੈਗੀ ਹੈ।
ਸਾਰਾ ਕੰਮ ਕਰਦੇ?
ਉਹ ਤੇ ਈ ਰਿਕਸ਼ਾ ਚਲਾਉਂਦਾ ਜੀ।
ਕੀ ਲੱਗਦਾ, ਕੋਈ ਰੰਜਿਸ਼ ਸੀ?
ਰੰਜਿਸ਼ ਦੇ ਕਰਕੇ ਹੀ ਹੋਇਆ ਹੈਗਾ ਇਹ ਜੀ। ਤੇ ਅਸੀਂ ਖੁਦ ਤਾਂ ਨਹੀਂ ਦੇਖੇ ਹੈਗੇ ਵੀ, ਪਰ ਉਹ ਉਹਨਾਂ ਦੀ ਬੇਟੀ ਵੀ ਕਹਿੰਦੀ ਕਿ ਮੈਂ ਪਹਿਚਾਣਦੀ ਹਾਂ, ਕੋਈ ਬਟਾਲੇ ਤੋਂ ਦੱਸਦੀ ਹੈ। ਪਤਾ ਨਹੀਂ ਉਹਨੂੰ ਉਹ ਕੰਫਰਮ ਉਹੀ ਕਰ ਸਕਦੇ ਨੇ।
ਕਿੰਨੀਆਂ ਗੋਲੀਆਂ ਮਾਰੀਆਂ?
ਪੰਜ ਗੋਲੀਆਂ ਲੱਗੀਆਂ ਜੀ।
ਲੱਗੀਆਂ ਕਿੰਨੀਆਂ?
ਪੰਜ ਗੋਲੀਆਂ ਲੱਗੀਆਂ।
ਤੇ ਹਾਂ।
ਮੇਰਾ ਨਾਮ ਰਿਸ਼ਪਾਲ ਸਿੰਘ। ਸਰ, ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਬਾਹਰ ਚਲ ਗਿਆ ਸੀਗਾ ਤੇ ਬਾਹਰੋਂ ਆਇਆ, ਆਣ ਕੇ ਪਤਾ ਲੱਗਾ ਵੀ ਆਏ ਆ ਤੇ ਦੋ ਜਣੇ, ਗੇਟ ਖਲਾਇਆ, ਗੇਟ ਖਲਾਉਂਦਾ ਸਾਰੇ ਗੋਲੀਆਂ ਮਾਰਤੀਆਂ।
ਤੁਹਾਡੇ ਕੀ ਲੱਗਦੇ ਜਿਹਨਾਂ ਗੋਲੀ?
ਮੇਰਾ ਭਰਾ ਸੀ ਛੋਟਾ। ਪੰਜ ਗੋਲੀਆਂ ਦੱਸਦੇ ਆ ਵੀ ਵੱਜੀਆਂ ਸੀਗੀਆਂ, ਪਰ ਉਹਨੂੰ ਦੋ ਆਂਦੇ ਲੱਗੀਆਂ ਨੇ। ਇਹ ਤੇ ਮੈਨੂੰ ਹੁਣ ਪਤਾ ਨਹੀਂ ਵੀ ਲੱਗੀਆਂ ਕਿੰਨੀਆਂ ਕਿੰਨੀਆਂ ਨਹੀਂ ਆ। ਹੁਣ ਅੰਮ੍ਰਿਤਸਰ ਖੜਿਆ, ਪਹਿਲਾਂ ਇੱਥੇ ਖੜਿਆ ਸੀਗਾ ਸਿਵਲ ਹਸਪੀਟਲ ਤੇ ਹੁਣ ਅੰਮ੍ਰਿਤਸਰ ਖੜਿਆ ਅਮਨਦੀਪ ਦੇ ਉੱਥੇ। ਹੁਣ ਡੈਥ ਹੋ ਚੁੱਕੀ ਉਹਦੀ। ਫੋਨ ਆਇਆ ਉੱਥੋਂ, ਉਹਦੀ ਡੈਥ ਹੋ ਚੁੱਕੀ ਹੈ। ਤੇ ਤੇ ਪਰਿਵਾਰ ਚ ਬੇਟੀ ਹੈ ਤੇ ਆਪ ਹੀ ਤੇ ਨਾਲ ਦੀ ਸੀ। ਬੇਟੇ ਦੋ ਹੀ, ਉਹ ਬਾ- ਇੱਕ ਬਾਹਰ ਹੈ ਤੇ ਇੱਕ ਜੇਲ੍ਹ 'ਚ ਹੈ।
ਸਰ, ਕੋਈ ਸੀਸੀਟੀਵੀ ਕੈਮਰਾ ਕੋਈ ਮਹੱਲੇ 'ਚ ਕਿਤੇ ਲੱਗਾ ਹੋਇਆ ਆਲੇ ਦੁਆਲੇ, ਕੋਈ ਚੈੱਕ ਕੀਤਾ?
ਲੱਗੇ ਆ, ਪਰ ਉਹਨੂੰ ਆਇਆ ਹੀ ਨਹੀਂ ਵਿੱਚ, ਪੂਰਾ ਕਵਰ ਕਵਰ ਨਹੀਂ ਹੋਇਆ। ਪੁਲਿਸ ਆਈ ਹੈ।
ਸਰ, ਜਿਹੜੀ ਇਹ ਘਟਨਾ ਹੋਈ, ਕੀ ਘਟਨਾ ਹੋਈ ਹੈ ਜੀ?
ਇਹ ਕੁਲਵੰਤ ਸਿੰਘ ਸਨ of Lal Singh, ਪਿੰਡ ਮੂਲਿਆਂਵਾਲਾ ਦਾ ਘਰ ਹੈ। ਇਹ ਸਾਨੂੰ ਅੱਧਾ ਘੰਟਾ ਪਹਿਲਾਂ ਇਨਫੋਰਮੇਸ਼ਨ ਮਿਲੀ ਕਿ ਕੁਝ ਦੋ ਜਿਹੜੇ ਲੜਕੇ ਨੇ ਉਹ ਮੋਟਰਸਾਈਕਲ ਤੇ ਆਏ ਨੇ, ਉਹਨਾਂ ਨੇ ਉੱਤੇ ਫਾਇਰਿੰਗ ਕੀਤੀ ਹੈ। ਜਸਟ ਅਸੀਂ ਪਹੁੰਚੇ ਹਾਂ, ਪਹੁੰਚ ਕੇ ਅਸੀਂ ਕਾਰਵਾਈ ਕਰ ਰਹੇ ਹਾਂ।
ਸਰ, ਕਿੰਨੇ ਫਾਇਰ ਹੋਏ, ਕੋਈ ਪਤਾ ਲੱਗਿਆ?
ਇਹ ਬਹੁਤ ਇਨੀਸ਼ੀਅਲ ਸਟੇਜ ਹੈਗੀ ਆ, ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰਾ।
ਸਰ, ਕਹਿੰਦੇ ਉਹਨਾਂ ਦੀ ਡੈਥ ਵੀ ਹੋ ਗਈ ਹੈ, ਕੋਈ ਇਦਾਂ ਦੀ ਜਾਣਕਾਰੀ?
ਦੇਖੋ, ਅਸੀਂ ਅਜੇ ਪਹੁੰਚੇ ਹੀ ਹਾਂ, ਅਸੀਂ ਇਹਦੀ ਸਾਰੀ ਤਫਤੀਸ਼ ਸ਼ੁਰੂ ਕੀਤੀ ਹੈ। ਇਸ ਤੋਂ।